ਵੱਡੇ ਛੋਟੇ ਭਰਾਵਾਂ ਦਾ ਤੇ ਮੇਰੀ ਭੈਣਾਂ ਦਾ, ਮਾਤਾਵਾਂ ਦਾ ਧੰਨਵਾਦ, ਜਿਨ੍ਹਾਂ ਨੇ ਪੂਰੀ ਸਪੋਰਟ ਕੀਤੀ ਮੈਨੂੰ ਜਿਤਾਉਣ ਦੇ ਵਿੱਚ। ਉਹਨਾਂ ਦੀ ਮੈਂ ਆਭਾਰੀ ਰਵਾਂਗੀ ਸਾਰੀ।
ਤੇ ਵੋਟ ਬਾ- ਜਿਹੜਾ ਵੋਟ ਦੇ ਜਿਹੜੇ ਅਧੂਰੇ ਕੰਮ ਆ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ ਮੈਡਮ?
ਦੇਖੋ, ਜਿਹੜੇ ਆਪਣੇ ਕੰਮ ਹੈਗੇ, ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਜੋ ਜੋ ਆਪਣੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ ਹੈ, ਜਿਵੇਂ ਆਪਣੇ ਪਾਰਕ ਦੀ ਜਾਂ ਸੜਕਾਂ ਦੀ, ਲਾਈਟਾਂ ਦੀ, ਜੇ ਪਰਮਾਤਮਾ ਚਾਹੇ ਤਾਂ ਬਹੁਤ ਜਲਦੀ ਪੂਰੀ ਕਰਾਂਗੇ।
ਮੈਂ ਵਾਰਡ ਨੰਬਰ ਸੰਤਾਲੀ ਦੇ ਸਾਰੇ ਹੀ ਵੋਟਰਾਂ ਦਾ ਔਰ ਸਾਰੇ ਹੀ ਮੇਰੇ ਸਪੋਰਟਰਾਂ ਦਾ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਜਿੰਨੇ ਵੀ ਸੱਜਣ ਆ, ਮੈਂ ਤਹਿ ਦਿਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਮੈਨੂੰ ਇਸ ਲਾਇਕ ਬਣਾਇਆ। ਪਰ ਵਾਰਡ ਨੰਬਰ ਸੰਤਾਲੀ ਦਾ ਮੇਰੇ ਤੇ ਵਿਸ਼ਵਾਸ ਕਰਕੇ ਮੇਰੀ ਵਾਈਫ ਨੂੰ ਐਮਸੀ ਬਣਾਤਾ। ਪਰ ਮੈਂ ਆਸ ਕਰਦਾ ਵਾਂ ਕਿ ਆਪਣੇ ਵਾਰਡ ਵਾਸੀਆਂ ਦਾ ਹਮੇਸ਼ਾ ਸੇਵਾ ਕਰਾਂ ਔਰ ਇਹਨਾਂ ਦਾ ਮਨ ਨਾ ਦੁਖਾਵਾਂ। ਜੈ ਸ਼੍ਰੀ ਰਾਮ।
ਵੱਡੇ ਛੋਟੇ ਭਰਾਵਾਂ ਦਾ ਤੇ ਮੇਰੀ ਭੈਣਾਂ ਦਾ, ਮਾਤਾਵਾਂ ਦਾ ਧੰਨਵਾਦ, ਜਿਨ੍ਹਾਂ ਨੇ ਪੂਰੀ ਸਪੋਰਟ ਕੀਤੀ ਮੈਨੂੰ ਜਿਤਾਉਣ ਦੇ ਵਿੱਚ। ਉਹਨਾਂ ਦੀ ਮੈਂ ਆਭਾਰੀ ਰਵਾਂਗੀ ਸਾਰੀ।
ਤੇ ਵੋਟ ਬਾ- ਜਿਹੜਾ ਵੋਟ ਦੇ ਜਿਹੜੇ ਅਧੂਰੇ ਕੰਮ ਆ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ ਮੈਡਮ?
ਦੇਖੋ, ਜਿਹੜੇ ਆਪਣੇ ਕੰਮ ਹੈਗੇ, ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਜੋ ਜੋ ਆਪਣੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ ਹੈ, ਜਿਵੇਂ ਆਪਣੇ ਪਾਰਕ ਦੀ ਜਾਂ ਸੜਕਾਂ ਦੀ, ਲਾਈਟਾਂ ਦੀ, ਜੇ ਪਰਮਾਤਮਾ ਚਾਹੇ ਤਾਂ ਬਹੁਤ ਜਲਦੀ ਪੂਰੀ ਕਰਾਂਗੇ।
ਮੈਂ ਵਾਰਡ ਨੰਬਰ ਸੰਤਾਲੀ ਦੇ ਸਾਰੇ ਹੀ ਵੋਟਰਾਂ ਦਾ ਔਰ ਸਾਰੇ ਹੀ ਮੇਰੇ ਸਪੋਰਟਰਾਂ ਦਾ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਜਿੰਨੇ ਵੀ ਸੱਜਣ ਆ, ਮੈਂ ਤਹਿ ਦਿਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਮੈਨੂੰ ਇਸ ਲਾਇਕ ਬਣਾਇਆ। ਪਰ ਵਾਰਡ ਨੰਬਰ ਸੰਤਾਲੀ ਦਾ ਮੇਰੇ ਤੇ ਵਿਸ਼ਵਾਸ ਕਰਕੇ ਮੇਰੀ ਵਾਈਫ ਨੂੰ ਐਮਸੀ ਬਣਾਤਾ। ਪਰ ਮੈਂ ਆਸ ਕਰਦਾ ਵਾਂ ਕਿ ਆਪਣੇ ਵਾਰਡ ਵਾਸੀਆਂ ਦਾ ਹਮੇਸ਼ਾ ਸੇਵਾ ਕਰਾਂ ਔਰ ਇਹਨਾਂ ਦਾ ਮਨ ਨਾ ਦੁਖਾਵਾਂ। ਜੈ ਸ਼੍ਰੀ ਰਾਮ।
ਵੱਡੇ ਛੋਟੇ ਭਰਾਵਾਂ ਦਾ ਤੇ ਮੇਰੀ ਭੈਣਾਂ ਦਾ, ਮਾਤਾਵਾਂ ਦਾ ਧੰਨਵਾਦ, ਜਿਨ੍ਹਾਂ ਨੇ ਪੂਰੀ ਸਪੋਰਟ ਕੀਤੀ ਮੈਨੂੰ ਜਿਤਾਉਣ ਦੇ ਵਿੱਚ। ਉਹਨਾਂ ਦੀ ਮੈਂ ਆਭਾਰੀ ਰਵਾਂਗੀ ਸਾਰੀ।
ਤੇ ਵੋਟ ਬਾ- ਜਿਹੜਾ ਵੋਟ ਦੇ ਜਿਹੜੇ ਅਧੂਰੇ ਕੰਮ ਆ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ ਮੈਡਮ?
ਦੇਖੋ, ਜਿਹੜੇ ਆਪਣੇ ਕੰਮ ਹੈਗੇ, ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਜੋ ਜੋ ਆਪਣੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ ਹੈ, ਜਿਵੇਂ ਆਪਣੇ ਪਾਰਕ ਦੀ ਜਾਂ ਸੜਕਾਂ ਦੀ, ਲਾਈਟਾਂ ਦੀ, ਜੇ ਪਰਮਾਤਮਾ ਚਾਹੇ ਤਾਂ ਬਹੁਤ ਜਲਦੀ ਪੂਰੀ ਕਰਾਂਗੇ।
ਮੈਂ ਵਾਰਡ ਨੰਬਰ ਸੰਤਾਲੀ ਦੇ ਸਾਰੇ ਹੀ ਵੋਟਰਾਂ ਦਾ ਔਰ ਸਾਰੇ ਹੀ ਮੇਰੇ ਸਪੋਰਟਰਾਂ ਦਾ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਜਿੰਨੇ ਵੀ ਸੱਜਣ ਆ, ਮੈਂ ਤਹਿ ਦਿਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਮੈਨੂੰ ਇਸ ਲਾਇਕ ਬਣਾਇਆ। ਪਰ ਵਾਰਡ ਨੰਬਰ ਸੰਤਾਲੀ ਦਾ ਮੇਰੇ ਤੇ ਵਿਸ਼ਵਾਸ ਕਰਕੇ ਮੇਰੀ ਵਾਈਫ ਨੂੰ ਐਮਸੀ ਬਣਾਤਾ। ਪਰ ਮੈਂ ਆਸ ਕਰਦਾ ਵਾਂ ਕਿ ਆਪਣੇ ਵਾਰਡ ਵਾਸੀਆਂ ਦਾ ਹਮੇਸ਼ਾ ਸੇਵਾ ਕਰਾਂ ਔਰ ਇਹਨਾਂ ਦਾ ਮਨ ਨਾ ਦੁਖਾਵਾਂ। ਜੈ ਸ਼੍ਰੀ ਰਾਮ।
ਵੱਡੇ ਛੋਟੇ ਭਰਾਵਾਂ ਦਾ ਤੇ ਮੇਰੀ ਭੈਣਾਂ ਦਾ, ਮਾਤਾਵਾਂ ਦਾ ਧੰਨਵਾਦ, ਜਿਨ੍ਹਾਂ ਨੇ ਪੂਰੀ ਸਪੋਰਟ ਕੀਤੀ ਮੈਨੂੰ ਜਿਤਾਉਣ ਦੇ ਵਿੱਚ। ਉਹਨਾਂ ਦੀ ਮੈਂ ਆਭਾਰੀ ਰਵਾਂਗੀ ਸਾਰੀ।
ਤੇ ਵੋਟ ਬਾ- ਜਿਹੜਾ ਵੋਟ ਦੇ ਜਿਹੜੇ ਅਧੂਰੇ ਕੰਮ ਆ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ ਮੈਡਮ?
ਦੇਖੋ, ਜਿਹੜੇ ਆਪਣੇ ਕੰਮ ਹੈਗੇ, ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਜੋ ਜੋ ਆਪਣੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ ਹੈ, ਜਿਵੇਂ ਆਪਣੇ ਪਾਰਕ ਦੀ ਜਾਂ ਸੜਕਾਂ ਦੀ, ਲਾਈਟਾਂ ਦੀ, ਜੇ ਪਰਮਾਤਮਾ ਚਾਹੇ ਤਾਂ ਬਹੁਤ ਜਲਦੀ ਪੂਰੀ ਕਰਾਂਗੇ।
ਮੈਂ ਵਾਰਡ ਨੰਬਰ ਸੰਤਾਲੀ ਦੇ ਸਾਰੇ ਹੀ ਵੋਟਰਾਂ ਦਾ ਔਰ ਸਾਰੇ ਹੀ ਮੇਰੇ ਸਪੋਰਟਰਾਂ ਦਾ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਜਿੰਨੇ ਵੀ ਸੱਜਣ, ਮੈਂ ਤਹਿ ਦਿਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਮੈਨੂੰ ਇਸ ਲਾਇਕ ਬਣਾਇਆ ਔਰ ਵਾਰਡ ਨੰਬਰ ਸੰਤਾਲੀ ਦਾ ਮੇਰੇ ਤੇ ਵਿਸ਼ਵਾਸ ਕਰਕੇ ਮੇਰੀ ਵਾਈਫ ਨੂੰ ਐਮਸੀ ਬਣਾਤਾ। ਔਰ ਮੈਂ ਆਸ ਕਰਦਾ ਵਾਂ ਕਿ ਆਪਣੇ ਵਾਰਡ ਵਾਸੀਆਂ ਦਾ ਹਮੇਸ਼ਾ ਸੇਵਾ ਕਰਾਂ ਔਰ ਇਹਨਾਂ ਦਾ ਮਨ ਨਾ ਦੁਖਾਵਾਂ। ਜੈ ਸ਼੍ਰੀ ਰਾਮ।
ਜਿਹੜੇ।